ਮੰਤਰੀ ਤੋਂ ਖੁਸ਼ ਹੋ?
ਹਾਂ, ਜਮਾ ਖੁਸ਼ ਹੈ ਜੀ, ਜਮਾ ਬਾਗੋ ਬਾਗ ਖੁਸ਼ ਹੈਗੇ। ਬਹੁਤ ਸੋਹਣਾ ਕੰਮ ਕਰਦਾ। ਜਦੋਂ ਸਾਡੇ ਦੇ ਲਹੂ ਡੋਲਦਾ, ਅਸੀਂ ਵੀ ਲਹੂ ਡੋਲਾਂਗੇ ਉਹ ਤੇ।
ਕਰ ਲਿਆ ਠੀਕ ਪੰਜਾਬ ਥੋੜਾ ਜਿਹਾ, 2 ਸਾਲ ਚ ਹੀ ਦਿਖਣ ਲੱਗ ਗਏ ਰੰਗ।
ਉਰੇ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਬਾਕੀ ਸਿਰਾ ਲਾਈਟਾਂ ਲੂਟਾਂ ਆਹ ਲਵਾਤੀਆਂ ਨੇ, ਲਾਈਟਾਂ 20 ਚ ਸੜਕਾਂ ਤੇ ਸਾਰੇ ਆਹ ਲੋਕਾਂ ਦੇ ਕੰਮ ਕਰੀ ਜਾਂਦੇ ਬਸ।
ਘਰੇ ਕੋਈ ਨਵੀਂ ਇੱਟ ਨਹੀਂ ਲਾਈ?
ਨਾ, ਕੋਈ ਇੱਟ ਨਹੀਂ ਲਾਈ ਉਹਨੇ ਆਪਦੇ ਘਰੇ, ਉਹੀ ਘਰ ਪੁਰਾਣੇ ਪੁਰਾਣੇ ਘਰ।
ਪੁਰਾਣਾ ਘਰ।
ਥੋੜਾ ਜਿਹਾ ਹੋਰ ਟਾਈਮ ਦਿਓ, ਐਸੇ ਧਰਤੀ ਤੇ ਭੰਗੜੇ ਪੈਂਦੇ ਦਿਖਾਊਂ।
9 ਵਜੇ ਵਗ ਜਾਂਦੇ ਖੇਤ ਰੋਟੀ ਖਾ ਕੇ, 5 ਵਜੇ ਰੋਕ ਆਉਣੇ ਆ। ਹਾਂ, ਹਾਂ, ਡਿਊਟੀ ਵਾਲਾ ਕੰਮ ਹੋ ਗਿਆ।
ਡਿਊਟੀ ਵਾਲਾ ਕੰਮ ਹੋ ਗਿਆ।
ਮੌਨ ਆ ਕੇ ਨਹਾ ਧੋ ਕੇ ਰੋਟੀ ਖਾਣ ਵਾਲਾ, ਤੜਕੇ ਜਾ ਕੇ ਰੋਟੀ ਖਾ ਕੇ ਛੱਡ ਲੈਣਾ ਮੋਟਰ। ਕਿੰਨੀ ਆਰਾਮਦਾਰੀ ਆ ਬਈ, ਕਿਸੇ ਨੂੰ ਪੁੱਛਿਆ ਲਾਈਟ ਦਾ ਤਾਂ ਹਰੇਕ ਖੁਸ਼ ਹੈ।
ਸਕੂਲ ਸਖਾਲਾ ਸਾਰਾ ਕੰਮ ਕਰਤਾ ਉਹਨੇ।
ਅੱਛਾ, ਸਾਹਿਬ ਪਿੰਡ ਦੇ?
ਬਹੁਤ ਵਧੀਆ ਜੀ। ਹਾਂ, ਬੁੜੇ ਢੇਰਾਂ ਨੂੰ ਮੌਜ ਕਰਤੀ। ਹਾਂ, ਤਿੰਨ ਸ਼ੈੱਡ ਪਵਾਤੇ, ਨੌ ਬੋਰ ਲਾਤੇ। ਸਕੂਲ 'ਚ ਬਹੁਤ ਪੈਸਾ ਲੱਗਿਆ ਬਾਈ।
ਅੱਛਾ।
ਬਹੁਤ ਫੁੱਲ ਪੈਸਾ ਲੱਗਿਆ। ਲਾਈਟ ਦੀ ਦਿਨ ਰਾਤ ਚੱਲੀ ਜਾਂਦੀ ਹੈ, 8 ਘੰਟੇ ਦਾ ਨੌ ਆ ਇੱਕ, ਚੱਲੀ ਜਾਂਦੀ ਹੈ ਲਾਈਟ।
ਅੱਛਾ।
ਹਾਂ।
ਵਾਧੀ ਚੱਲਦੀ ਆ?
ਵਾਧੂ, ਕਦੋਂ ਮੱਕੀ ਬੀਜ, ਕਦੋਂ ਰਮਾ, ਕੁਛ ਮਰਜ਼ੀ ਕਰ।
ਚਾਹੇ ਉਹ ਸਕੂਲਾਂ ਦੇ ਰੂਪ ਚ ਲਾਇਆ ਜਾਵੇ, ਬਿਜਲੀ ਮੁਫਤ ਦੇ ਰੂਪ ਚ ਲਾਇਆ ਜਾਵੇ, ਆਮ ਆਦਮੀ ਕਲੀਨਿਕਾਂ ਦੇ ਰੂਪ ਚ ਲਾਇਆ ਜਾਵੇ, ਸ਼ਾਨਦਾਰ ਹਸਪਤਾਲਾਂ ਦੇ ਰੂਪ ਚ ਲਾਇਆ ਜਾਵੇ, ਫ੍ਰੀ ਦਵਾਈਆਂ ਦੇ ਰੂਪ ਚ ਲਾਇਆ ਜਾਵੇ, ਲੋਕਾਂ ਤੇ ਉਹ ਪੈਸਾ ਲੱਗੂਗਾ।
ਹਾਂ, ਨਹਿਰੀ ਪਾਣੀ ਚੱਲਦਾ ਹੈ। 20 ਸਾਲ ਬਾਅਦ ਪਾਣੀ, 22 ਸਾਲ ਬਾਅਦ ਆਇਆ ਐਤਕੀ ਨਹਿਰੀ ਪਾਣੀ।
ਹੁਣ ਬੰਦ ਤਾਂ ਨਹੀਂ ਹੁੰਦਾ?
ਨਾ, ਬੰਦ ਨਹੀਂ ਹੁੰਦਾ, ਹੁਣ ਤਾਂ ਚੂੜੀਆਂ ਕਰਤੀਆਂ ਤੇ ਬੋਲਾ।
ਵਤਨਾ ਮੇਰੇ ਸੋਹਣਿਆ ਵਤਨਾ, ਤੇਰੇ ਤੋਂ ਸਦਕੇ ਜਾਵਾਂ।